Hello, welcome guys to ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਸੱਜਣੋ ਸਾਰਿਆਂ ਦਾ। ਤੇ ਜਿਹੜੇ ਜਿਹੜੇ ਵੀਰ ਆਪਣੇ ਨਾਲ ਜੁੜ ਚੁੱਕੇ ਆ, ਇੱਕ ਵਾਰ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ ਸੱਜਣੋ, ਘਰੋਂ ਤੁਰਨ ਲੱਗੇ ਆ ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਅੱਗੇ ਜਾ ਕੇ ਆਪਾਂ ਜਾਨਵਰ ਵੀ ਦਿਖਾਉਣੇ ਤੁਹਾਨੂੰ, ਗੱਲਾਂ ਬਾਤਾਂ ਵੀ ਕਰਾਂਗੇ, ਹਾਸੀਆਂ ਖੇਡੀਆਂ ਵੀ ਖੁੱਲ੍ਹ ਕੇ ਕਰਾਂਗੇ। ਜਿਹੜੇ ਵੀਰ ਜੁੜੇ ਆ ਆਪਣੇ ਨਾਲ ਤੇ ਵੀਡੀਓ ਸ਼ੇਅਰ ਕਰਨ ਵੱਲੋਂ ਨਾ ਛੱਡਿਓ। ਤੇ ਸਤਨਾਮ ਵਾਹਿਗੁਰੂ ਦਾ ਲੈ ਕੇ ਨਾਮ ਸੱਜਣੋ, ਆਪਾਂ ਘਰ ਦੇ ਵਿੱਚੋਂ ਰਵਾਨਗੀ ਕਰਤੀ ਸ਼ੁਰੂ, ਗੱਡੀ ਆਪਾਂ ਕਰ ਲਈ ਸਟਾਰਟ। ਜਿਹੜੇ ਵੀਰਾਂ ਨੇ ਹੁਣ ਵਲੌਗ ਵੇਖਣਾ ਕਰਤਾ ਸ਼ੁਰੂ, ਤਾਂ ਇਧਰੋਂ ਤੁਰਿਆ ਆਉਂਦਾ ਉਸਤਾਦ, ਆਹ ਆਉਂਦਾ ਉਸਤਾਦ, ਵੇਖ ਲਓ। ਵੀਡੀਓ ਕਰਤੀ ਆ ਸ਼ੁਰੂ। ਜਿਹੜੇ ਵੀਰ ਹੁਣ ਜੁੜਨਗੇ, ਸਬਸਕ੍ਰਾਈਬ ਜਰੂਰ ਕਰ ਦਿਓ ਸੱਜਣੋ। ਵੀਡੀਓ ਸ਼ੇਅਰ ਕਰਨਾ ਤੇ ਤੁਹਾਡਾ ਫਰਜ਼ ਬਣਦਾ, ਜਦੋਂ ਤੁਸੀਂ ਭਰਾ ਸਾਡੇ ਸਾਰੇ ਵੀਰ ਆ, ਸੱਜਣ ਆ ਸਾਡੇ, ਤੇ ਵੀਡੀਓ ਸ਼ੇਅਰ ਜਰੂਰ ਕਰਿਓ। ਆਜੋ ਅੱਗੇ ਕਰਦੇ ਆਂ ਗੱਲਾਂ ਬਾਤਾਂ ਹੋਰ ਤੇ ਬਾਈ ਨੂੰ ਆ ਲੈਣ ਦਿਓ ਗੱਡੀ ਦੇ ਵਿੱਚ, ਆਪਾਂ ਮਿਲਾਉਨੇ ਆ ਤੁਹਾਨੂੰ। ਲਓ ਵੀ ਸੱਜਣੋ, ਉਸਤਾਦ ਆ ਗਿਆ ਗੱਡੀ ਦੇ ਵਿੱਚ ਤੇ ਕਰਤਾ ਵਲੌਗ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to guys. ਆਪਾਂ ਚੱਲੇ ਆ ਜੀ, ਆਪਾਂ ਕੰਮ ਨੂੰ ਸ਼ੁਰੂਆਤ ਕਰਤੀ ਆ ਤੇ ਆਪਣਾ ਫਸਟ ਵਲੌਗ ਆ, ਸਾਰੇ ਜਣੇ ਜਰੂਰ ਸ਼ੇਅਰ ਕਰਿਆ ਕਰਿਆ ਜੇ। ਔਰ ਦਿਨ ਪਰ ਦਿਨ ਤੁਹਾਨੂੰ ਵਲੌਗ ਆ ਜਿਹੜੇ ਉਹ ਕਾਮੇਡੀ, ਫਨੀ, ਜਾਣੀ ਕਿ ਕਹਿਣ ਤੋਂ ਭਾਵ ਆ ਹਰ ਇੱਕ ਵਲੌਗ ਦੇ ਵਿੱਚ ਚੀਜ਼ ਮਿਲੂਗੀ। ਵਲੌਗ ਦਾ ਮਤਲਬ ਵਲੌਗ ਹੋਊਗਾ ਤੇ ਨਾਲ ਦੀ ਨਾਲ ਜਿਹੜੇ ਜਿਹੜੇ ਕੰਮ ਨੂੰ ਚੱਲੇ, ਜਿਹੜੀ ਸ਼ੂਟਿੰਗ ਦੇ ਲਈ ਚੱਲੇ, ਵੀਡੀਓ ਦੇ ਲਈ, ਉਹ ਵੀ ਵੀਡੀਓ ਤੁਹਾਨੂੰ ਵਿੱਚ ਹੀ ਵਿਖਾ ਦਿਆ ਕਰਾਂਗੇ, ਪਰ ਉਹ ਥੋੜੀ ਜਿਹੀ ਝਲਕ ਵਿਖਾਇਆ ਕਰਾਂਗੇ, ਉਹ ਤੁਸੀਂ ਫੁੱਲ ਵੀਡੀਓ ਦੇਖ ਲਿਆ ਕਰਿਆ ਜੇ। ਆਓ ਚੱਲਦੇ ਹਾਂ ਆਪਾਂ ਕੰਮ ਨੂੰ ਤੇ ਪਹਿਲਾਂ ਕਰਦੇ ਹਾਂ ਆਪਾਂ।
Let's go ਸੱਜਣੋ, ਲੂਨਾ ਕਰਤੀ ਸਟਾਰਟ ਤੇ ਆਪਾਂ ਚੱਲੇ ਆ। ਪਹਿਲਾਂ ਕਿਹੜੇ ਪਿੰਡ ਜਾਣਾ ਉਸਤਾਦਾ?
ਹਾਂ, ਪਹਿਲਾਂ।
ਲਓ ਵੀ ਸੱਜਣੋ, ਆਪਾਂ ਘਰੋਂ ਤੁਰੇ ਸੀ ਤੇ ਆਪਣੀ ਗੱਡੀ ਹੋ ਗਈ ਪੈਂਚਰ। ਤੜਕੇ ਤੜਕੇ ਬੈਡ ਨਿਊਜ਼ ਮਿਲੀ ਇੱਕ ਆਪਾਂ ਨੂੰ ਵੀ ਗੱਡੀ ਪੈਂਚਰ ਆ। ਹੁਣ ਪੈਂਚਰ ਲਵਾ ਕੇ ਤੇ ਫਿਰ ਤੁਰਦੇ ਆ ਸੱਜਣੋ ਆਪਾਂ ਕੰਮ ਤੇ। ਆਜੋ ਮਿਲਦੇ ਆ ਅੱਗੇ ਵਲੌਗ ਦੇ ਵਿੱਚ, ਜੁੜੇ ਰਹੋ ਨਾਲ। ਲਓ ਵੀ ਸੱਜਣੋ, ਬਾਈ ਕਰਦਾ ਚੈੱਕ ਪੈਂਚਰ। ਆਪਾਂ ਸੋਚਿਆ ਚਲੋ ਓਨਾ ਟਾਈਮ ਵੀਡੀਓ ਬਣਾ ਲੈਂਦੇ ਆ। ਸਵੇਰੇ ਕੰਮ ਤੇ ਤੁਰਨ ਲੱਗੇ ਸੀ ਸੱਜਣੋ ਤੇ ਹਵਾ ਕਾਫੀ ਘਟੀ ਹੋਈ ਸੀ। ਮੈਂ ਚਲੋ ਚੈੱਕ ਕਰਾ ਲਈਏ ਕਈ ਵਾਰੀ ਰਾਹ ਦੇ ਵਿੱਚ ਕੋਈ ਦਿੱਕਤ ਨਾ ਆਵੇ ਆਪਾਂ ਨੂੰ। ਕਰੋ ਚੈੱਕ।
ਨਹੀਂ, ਬਾਬੇ ਦੀ ਹੋ ਗਈ ਗੱਡੀ ਖਰਾਬ ਵਿਚਾਰੇ ਦੀ ਬਾਈ। ਹਾਏ, 30 ਲਾ ਕੇ ਤੱਕ ਆਵੇ ਨਾ ਕਰਤੀ ਸਟਾਰਟ। ਬਾਬਾ ਕਰੂਗਾ ਵਾਟਾ ਤੈਅ ਤੇ ਆਪਾਂ ਪੈਂਚਰ ਲਵਾ ਲਿਆ ਗੱਡੀ ਨੂੰ ਬਾਈ ਪ੍ਰਤਾਪ ਬਾਈ ਦੀ ਦੁਕਾਨ ਤੋਂ, ਪ੍ਰਤਾਪ ਕਿਸਾਨ ਟਾਇਰ ਵਾਲੇ ਬਾਈ ਤੋਂ। ਚੰਗਾ ਪ੍ਰਤਾਪ ਬਾਈ, ਕੀ ਸੇਵਾ ਹੈ? ਦੱਸ ਦੇ ਬਾਈ ਬਣ ਕੇ। ਲਓ ਜੀ, ਆਪਾਂ ਤੇਲ ਪਵਾ ਲਈਏ ਭਰਾ ਤੋਂ। ਤੇ ਵੀਰੇ ਸਤਿ ਸ਼੍ਰੀ ਅਕਾਲ ਬਾਈ। ਆਹ ਭਰਾ ਪੰਪ ਵਾਲੇ ਆਪਣੇ ਯਾਰ ਬੇਲੀ, ਜਿਹਨਾਂ ਤੋਂ ਲਈ ਤੇਲ ਪਵਾਈਦਾ ਬਾਈ। ਤੇ ਤੇਲ ਪਾ ਦਈਏ 1000 ਰੁਪਏ ਦਾ।
ਹਾਂ, ਕਰਦੇ ਅੱਗੇ ਬਾਈ। ਲੈ ਵੀ ਦੀਪ ਸਿੰਘ, ਮਾੜੀ ਜਿਹੀ ਅੱਗੇ ਕਰ, ਟੈਂਕੀ ਖੋਲ ਦੇ। ਹਾਂ, ਰਿਲਾਇੰਸ ਵਾਲਿਆਂ ਦੇ ਪੰਪ ਤੋਂ ਪਵਾਇਆ ਤੇਲ ਆਪਾਂ ਚੰਦ ਬਾਜੇ, ਜਿਹੜਾ ਪੁਲ ਉੱਤਰ ਕੇ ਆਉਂਦਾ ਹਨਾ ਦੀਪ।
ਤੇ ਸਾਰੇ ਮੇਰੇ ਵੀਰ ਦੁਆਵਾਂ ਕਰੋ ਵੀ ਉਹ ਜਿਹੜਾ SUV ਵਾਲਾ ਲਿਖਿਆ ਹੋਇਆ ਨਾ, ਉਹ ਨਾਮ ਅਸੀਂ ਜਿੱਤ ਜੀਏ।
ਹਾਂ, ਉਹ ਮਿਲ ਜੇ ਕਿਤੇ ਕਿਤੇ ਬਾਈ, ਨੰਬਰ ਭਰ ਦਿੰਦੇ ਨੇ ਨਾ ਮੇਰਾ। ਹਾਂ, ਕਿਤੇ XUV ਨਿਕਲ ਆਈ ਨਾ, ਅਸੀਂ ਤਾਂ ਦੋ ਲੈ ਲੈਣੀਆਂ ਵੀ ਭਰਾਵਾ, ਲੜਾਈ ਖਤਮ ਕਰ ਦੇਣੀ, ਦੋਵੇਂ ਆਟੋਮੈਟਿਕ। ਹਾਂ, ਤੇ ਦੀਪ ਮੈਂ ਤਾਂ ਲਊਂਗਾ ਆਟੋ ਪਾ ਕੇ ਗੇਅਰ ਤੇ ਜਾਇਆ ਕਰੂੰ ਸ਼ਹਿਰ।
ਮੈਂ ਤਾਂ ਮੈਨੂਅਲ ਲਊਂਗਾ ਬਈ ਆਪਦੀ। ਜੱਟ ਉਹਨਾਂ ਨੂੰ ਜਿਹੜਾ ਆ ਗੇਅਰ ਪਾਉਣ ਦਾ ਨਜ਼ਾਰਾ ਆਉਂਦਾ ਨਾ, ਉਹ ਵਾਲਾ ਨਹੀਂ ਕਿਸੇ ਨੂੰ ਆਉਂਦਾ ਨਾ। ਲਓ ਵੀ ਸੱਜਣੋ, ਤੇਲ ਪਵਾ ਲਿਆ ਤੇ ਆਪਾਂ
ਤੇ ਜਾ ਕਰਦੇ ਰਵਾਨਗੀ ਹੁਣ।
ਮਿਲਦੇ ਆ ਅੱਗੇ ਵਲੌਗ ਦੇ ਵਿੱਚ, ਜਿੱਥੇ ਜਾਂਦੇ ਆਪਾਂ ਕਰਾਉਨੇ ਦਰਸ਼ਨ ਕੇ ਜਾਨਵਰਾਂ ਦੇ ਵੀ, ਬੰਦਿਆਂ ਦੇ ਵੀ। ਚਲੋ ਠੀਕ ਆ, ਮਿਲਦੇ ਆ ਸੱਜਣੋ, ਆਜੋ ਅੱਗੇ। ਲਓ ਵੀ ਸੱਜਣੋ, ਸ਼ਹਿਰ ਫਰੀਦਕੋਟ, ਪਿੰਡ ਮਾਈ ਗੋਦੜੀ ਸਾਹਿਬ ਦੇ ਵਿੱਚੋਂ ਵੀਡੀਓ ਕਵਰ ਕਰਕੇ ਇੱਕ ਬਹੁਤ ਵੱਡੀ ਮੈਂਹ ਦੀ ਵੀਡੀਓ ਕਵਰ ਕੀਤੀ ਆ, 18-19 ਸੇਰੀ ਮੈਂਹ ਦੀ। ਰੇਟ ਜਿਹਦਾ 2,10,000 ਰੁਪਈਆ ਕੀਤਾ ਮਾਲਕਾਂ ਨੇ। ਨੰਬਰ ਆਪਾਂ ਸਕਰੀਨ ਦੇ ਉੱਤੇ ਪਾ ਦਿਆਂਗੇ। ਪਹਿਲੀ ਵੀਡੀਓ ਸ਼ੁਰੂ ਕਰਕੇ ਤੇ
ਹੁਣ ਆਪਾਂ ਚੱਲੇ ਬੱਗਿਆਣੇ, ਬੱਗਿਆਣੇ ਜਾਣਾ ਆਪਾਂ ਹੁਣ।
ਲਓ ਵੀ ਸੱਜਣੋ, ਬੱਗਿਆਣੇ ਪਿੰਡ ਦੇ ਵਿੱਚੋਂ ਆ ਮੈਂਹ ਦੀ ਆਪਾਂ ਵੀਡੀਓ ਕਵਰ ਕੀਤੀ ਆ। 90,000 ਰੁਪਈਆ ਇਸ ਮੱਝ ਦਾ ਮੁੱਲ ਆ ਸੱਜਣੋ। ਬੱਗਿਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਜਿਹੜੇ ਵੀਰ ਨੂੰ ਚੰਗੀ ਲੱਗਦੀ, ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾ ਦਿਆਂਗੇ। ਬਣੇ ਰਹੋ ਵਲੌਗ ਦੇ ਵਿੱਚ, ਹੋਰ ਵੀ ਜਾਨਵਰ ਦਿਖਾਵਾਂਗੇ। ਇਸ ਤੋਂ ਅਗਲਾ ਪਿੰਡ ਜਿਹੜਾ ਸੱਜਣੋ ਆਪਾਂ ਜਾਣਾ, ਉਹ ਆ ਪਿੰਡ ਸਿਰਸੜੀ। ਸਿਰਸੜੀ ਪਿੰਡ ਦੇ ਵਿੱਚ ਕੀ ਜਾਨਵਰ ਆ, ਉਹ ਉੱਥੇ ਜਾ ਕੇ ਡਿਟੇਲ ਲੈ ਦਿੰਦੇ ਆ। ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ, ਤਸੱਲੀ ਇੱਥੋਂ ਕਰਕੇ ਲਿਜਾ ਸਕਦੇ ਆ ਸੱਜਣੋ। ਚੌਥਾ ਕੁ ਸੂਆ ਮੱਝ ਆ ਸੱਜਣੋ ਤੇ 90,000 ਰੁਪਈਆ ਮੁੱਲ ਆ ਇਸ ਮੱਝ ਦਾ। ਧੰਨਵਾਦ, ਵੀਡੀਓ ਸ਼ੇਅਰ ਕਰਿਓ।
ਆਹ ਵੇਖ ਲਓ ਬਾਈ ਸੱਜਣੋ, ਕਈ ਵਾਰੀ ਮਜਬੂਰੀਆਂ ਕਿੱਥੇ ਲੈ ਜਾਂਦੀਆਂ। ਬਾਪੂ ਦੀ ਮਜਬੂਰੀ ਆ ਵਿਚਾਰੇ ਨੂੰ ਵੇਲਾ ਹਨਾ ਦੀਪ, ਬਾਲਣ ਢੋਂਦਾ ਫਿਰਦਾ, ਨਹੀਂ ਤਾਂ ਆਹ ਉਮਰ 'ਚ ਕਿਹਦਾ ਜੀ ਕਰਦਾ ਯਾਰ ਕੰਮ ਕਰਨ ਨੂੰ ਹਨਾ।
ਕਿੱਧਰ ਨੂੰ ਜਾਣਾ?
ਐਂ ਜਾਣਾ ਆਪਾਂ ਤਾਂ ਹਨਾ, ਕਿਹਦਾ ਜੀ ਕਰਦਾ ਬਾਈ ਯਾਰ ਹਨਾ। ਪਰ ਘਰ ਬਾਰ ਚਲਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹਨਾ। ਆਪਾਂ ਵੀ ਚਲੋ ਕੰਮ ਕਰਦੇ, ਹਰ ਇੱਕ ਨੂੰ ਕਰਨਾ ਪੈਂਦਾ, ਪਰ ਜੇਕਰ ਰੱਬ ਨੇ ਪੁੱਤਾਂ ਨੂੰ ਮੈਂ ਦਿੱਤੀ ਆ, ਅਮੀਰੀ ਦਿੱਤੀ ਆ, ਪੈਸਾ ਧੇਲਾ ਦਿੱਤਾ, ਤਾਂ ਫਿਰ ਮੇਰੇ ਹਿਸਾਬ ਨਾਲ ਵੀ ਹਨਾ ਸੁੱਖ ਦੇਣਾ ਵੀ ਚਾਹੀਦਾ ਬਾਈ। ਤੇ ਹਾਂ,
ਕਿਉਂਕਿ ਇਹ ਤੁਸੀਂ ਇਹ ਸੋਚਿਆ ਕਰੋ ਸੱਜਣੋ ਵੀ ਜਿੱਦਾਂ ਆਪਾਂ ਸਟਾਰਟਿੰਗ ਦੇ ਵਿੱਚ ਸਰਵਾਈਵ ਕਰਦੇ ਆ ਹਨਾ, ਆਪਾਂ ਸਰਵਾਈਵ ਕਰਦੇ ਆ, ਸਰਵਾਈਵ ਟਾਈਮ ਦੇ ਵਿੱਚ ਜਿੰਨਾ ਆਪਣਾ ਮਾਂ ਪਿਓ ਸਾਥ ਦੇ ਦਿੰਦਾ ਹਨਾ, ਓਨਾ ਕੋਈ ਵੀ ਸਾਥ ਨਹੀਂ ਦੇ ਸਕਦਾ ਸੱਜਣੋ।
ਐ ਨੂੰ ਜਾ ਸਕਦਾ।
ਬਾਹਰੋਂ ਦਾ ਕੋਈ ਵੀ ਨਹੀਂ ਦਿੰਦਾ, ਚਲੋ ਕਹਿਣ ਨੂੰ ਵਾਧੂ ਬਣ ਜਾਂਦੇ ਆ।
ਇੱਕ ਗੱਲ ਦੀਪ ਹੋਰ ਵੀ ਆ ਨਾ, ਮੈਂ ਵੀ ਚੀਜ਼ ਫੀਲ ਕੀਤੀ ਆ, ਕਈ ਵਾਰੀ ਇਹ ਨਹੀਂ ਹੁੰਦਾ ਵੀ ਆਪਾਂ ਧੀਆਂ ਪੁੱਤਾਂ ਦੀ ਕਸੂਰ ਕੱਢ ਦਿੰਦੇ ਆ, ਮਾਂ ਪਿਓ ਦੇ ਵਿੱਚ ਵੀ ਹੁੰਦਾ, ਤੇ ਕਈ ਵਾਰੀ ਮਾਂ ਪਿਓ ਚੰਗਾ ਹੁੰਦਾ ਧੀਆਂ ਪੁੱਤਾਂ ਦੇ ਵਿੱਚ। ਚਲੋ ਐ ਹੁੰਦਾ ਵੀ ਧੀ ਪੁੱਤ ਮਾੜਾ ਨਿਕਲ ਜਾਵੇ, ਉਹ ਮਾਂ ਪਿਓ ਨੂੰ ਸਹਿਣ ਕਰਨਾ ਪੈਂਦਾ। ਤੇ ਜੇ ਮਾਂ ਪਿਓ ਆ ਵੀਰੇ, ਹੁਣ ਆਪਾਂ ਘਰੋਂ ਥੋੜਾ ਕੱਢ ਦੇਣੇ ਆ ਜੇ ਮਾੜੇ ਆ ਤਾਂ ਹਨਾ, ਉਹਨਾਂ ਦੀ ਦੇਖ ਰੇਖ ਤਾਂ ਬਈ ਕਰਨੀ ਪੈਣੀ ਹੈ। ਸੋਚ ਕੇ ਚੁੱਪ ਕਰਕੇ ਸਹਿ ਕੇ ਕਰ ਲਿਆ ਕਰੋ ਵੀ ਕੋਈ ਗੱਲ ਨਹੀਂ ਬਈ, ਵੀ ਪ੍ਰਮਾਤਮਾ ਨੇ ਚੁੱਪ ਕਰਕੇ ਕਹਿੰਦੇ ਹੁੰਦੇ ਇੱਕ ਚੁੱਪ ਤੇ 100 ਸੁੱਖ, ਚੁੱਪ ਦੇ ਵਿੱਚ ਭਲਾ ਹੁੰਦਾ ਬਈ। ਤੇ ਬਾਕੀ ਚੱਲਦੇ ਆਪਾਂ ਸਿਰਸੜੀ ਵੇਹਣੇ ਕਿਹੋ ਜਿਹਾ ਜਾਨਵਰ ਆ, ਆਓ ਚੱਲ ਕੇ।
ਲਓ ਵੀ ਸਰਸੜੀ ਪਿੰਡ ਦੇ ਵਿੱਚੋਂ ਬਾਈ ਮਨਪ੍ਰੀਤ ਬਾਈ ਕੇ ਘਰੋਂ ਕੱਚਾ ਰਾਹ ਵਾ ਜਿਹੜਾ ਮਲਾ ਨੰਗਲ ਵਾਲਾ, ਉਹ ਰਾਹ ਦੇ ਉੱਤੇ ਪਟਾਕਾ ਫੈਕਟਰੀ ਦੇ ਕੋਲੇ ਬਾਈ ਮਨਪ੍ਰੀਤ ਕੇ ਘਰੇ ਇੱਕ ਆਹ ਝੋਟੀ ਕਵਰ ਕੀਤੀ ਆ ਵੀਰੇ। ਦੂਜਾ ਸੂਆ ਸੂਣਾ ਵਾ। ਰੇਟ ਇਹਦਾ 1,45,000 ਰੁਪਿਆ ਰੱਖਿਆ ਹੋਇਆ ਤੇ ਨੰਬਰ ਦੀ ਫਿਰ ਆਪਾਂ ਲਾ ਦਿਆਂਗੇ।
ਸਕਰੀਨ ਤੇ ਲਾ ਦਿਆਂਗੇ।
ਹਾਂ, ਸਕਰੀਨ ਤੇ ਨੰਬਰ ਉਵੇਂ ਹੀ ਚੱਲੀ ਜਾਊਗਾ ਬਾਈ। ਤੇ ਧੰਨਵਾਦ, ਵਲੌਗ ਨੂੰ ਅੱਗੇ ਸ਼ੇਅਰ ਜ਼ਰੂਰ ਕਰੀ ਚਲੋ। ਚੱਲਦੇ ਚੱਲਦੇ ਨੂੰ ਆਜੋ ਅੱਗੇ ਚੱਲਦੇ ਆਪਾਂ, ਉਹ ਦੱਸਦੇ ਤੁਹਾਨੂੰ ਕਿਹੜੇ ਪਿੰਡ।
ਲਓ ਵੀ ਸੱਜਣੋ, ਪਿੰਡ ਸਿਰਸੜੀ ਦੇ ਵਿੱਚੋਂ ਵੀਡੀਓ ਕਰ ਲਈ ਆ ਕਵਰ ਤੇ ਹੁਣ ਆਪਾਂ ਚੱਲੇ ਆ ਵੱਡੇ ਘਰ ਹਰਪ੍ਰੀਤ ਵੀਰ ਦੇ ਕੋਲ ਤੇ ਉੱਥੇ ਜਾ ਕੇ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਉਨੇ ਆ ਵੀ ਕਿੰਨੇ ਜਾਨਵਰ ਆ ਬਾਈ ਕੋਲੇ। ਚਲੋ ਆਜੋ ਚੱਲਦੇ ਆ ਸੱਜਣੋ ਜੁੜ।
ਲੈ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਵੱਡੇ ਘਰ, ਛੋਟੇ ਘਰ ਪਿੰਡ ਦੇ ਵਿੱਚ ਹਰਪ੍ਰੀਤ ਬਾਈ ਕੇ ਘਰੋਂ, ਜੰਟੇ ਬਾਈ ਕੇ ਘਰੋਂ ਵੀ ਆਹ ਤਿੰਨ ਗਾਵਾਂ ਫਲਮਾ ਲਗਾ। ਭਾ ਇਹਨਾਂ ਦੇ ਵੀ ਦੱਸ ਹੀ ਦਈਏ ਫਿਰ। ਆਹ ਤੋਕੜ ਗੱਬਣ 45,000 ਦੇ ਵਿੱਚ 100 ਕਿਲੋਮੀਟਰ ਪਹੁੰਚ ਫ੍ਰੀ, 6 ਮਹੀਨਿਆਂ ਦੀ ਗੱਬਣ ਆ, 9-10 ਲੀਟਰ ਦੁੱਧ। ਆ ਜਰਸੀ 54,000 ਦੇ ਵਿੱਚ ਮਿਲ ਜੂਗੀ ਬਾਈ। ਇਹਦਾ ਛੋਟ ਛੱਪਾ ਹੀ ਹੋਊਗਾ, 12 ਕਿਲੋ ਦੁੱਧ ਤਿਆਰ ਆ, ਇਹਦੇ ਥੱਲੇ ਮਗਰ ਵੱਛਾ, ਮਹੀਨੇ ਡੇਢ ਮਹੀਨੇ ਦੀ ਸੂਈ, ਠੀਕ ਆ ਬਾਈ। ਤੇ ਆਹ ਜਿਹੜੀ ਐਂਡ ਤੇ ਡੱਬੀ ਵਹਿੜ ਆ ਬਾਈ, ਕਰੀ ਜੱਟ ਹਲਾਈ ਮਾੜੀ ਜਿਹਦੇ ਥੱਲੇ ਵੀ ਬਾਈ 12-13 ਕਿਲੋ ਬੋਲਾ, ਕੱਲ ਦੀ ਸੂਈ ਆ, ਮਗਰ ਵੱਛੀ ਆ, ਇਹ ਮਿਲ ਜੂਗੀ ਬਾਈ 55,000 ਦੇ 100 ਕਿਲੋਮੀਟਰ ਪਹੁੰਚ ਫਰੀ। ਤੇ ਆਜੋ ਹੁਣ ਆਪਾਂ ਚੱਲਦੇ ਆ ਜਿੱਥੇ ਧੱਫੜ ਪਾਊ ਨਾਕਾ ਵਾ ਚੂੜ ਚੱਕ ਪਿੰਡ ਦੇ ਵਿੱਚ ਮੋਗੇ ਜ਼ਿਲ੍ਹੇ ਦੇ, ਉੱਥੇ ਜਾ ਕੇ ਤੁਹਾਨੂੰ ਜਾਨਵਰ ਦਿਖਾਉਣੇ ਆ। ਆਓ ਚੱਲੀਏ ਆਪਾਂ ਚੂੜ ਚੱਕ ਪਿੰਡ।
ਮੈਨੂੰ ਤਾਂ ਸੁਣੀ ਕੋਈ ਨਹੀਂ।
ਮੈਂ ਪਤਾ ਨਹੀਂ ਕੀ ਕਹਿਣ ਲੱਗਾ ਯਾਰ।
ਕੀ ਕਹਿਣ ਲੱਗਾ?
ਕਹਿਣਾ ਕੀ ਆ?
ਲੈ ਬਾਈ।
ਸੱਚ ਵੀਡੀਓ ਪਾ ਦੀ ਛੇਤੀ, ਚੰਗਾ ਬਾਈ ਬਣਾ ਸੁਬਾਈ।
ਹਾਂ ਬਸ ਆਹ ਹੀ ਬਾਈ ਸਾਰਿਆਂ ਬੰਦਿਆਂ ਦਾ ਕੰਮ ਹੁੰਦਾ, ਜਦੋਂ ਵੀਡੀਓ ਬਣਾ ਲਈ ਛੇਤੀ ਬਣਾ ਦੀ, ਛੇਤੀ ਛੇਤੀ, ਬਸ ਛੇਤੀ ਛੇਤੀ ਨਹੀਂ ਪਤਾ ਨਹੀਂ ਲੋਕ ਕਿੱਥੇ ਕਰਦੇ ਬਾਈ ਹਨਾ।
ਤੇਰੀ ਵੀ ਮੱਤ ਮਰ ਜਾਂਦੀ ਹੈ।
ਆਹ ਬੰਦਾ ਭਲਾ ਬਾਈ।
ਜੰਟੇ ਬਾਈ ਸੁਣਾ ਦੇ ਗੱਲਬਾਤ ਕੋਈ ਯਾਰ।
ਸਤਿ ਸ੍ਰੀ ਅਕਾਲ ਬਾਈ। ਤੇ ਬਾਈ ਮੂੰਹ ਥੱਲੇ ਨੂੰ ਕਰੀ।
ਕੱਲ ਤੁਹਾਡੇ ਨਾਲ ਮੁੰਡੇ ਕਬੱਡੀ ਖੇਡਣ ਗਏ ਸੀ ਹਨਾ, ਖੇਡ ਕੇ ਮੀਨੀਆਂ ਤੇ ਪਤੰਦਰਾਂ ਨੇ ਵਰਦੀਆਂ ਰਾਹ 'ਚ ਹੀ ਲਾ ਲੀਆਂ।
ਹਾਂ ਉਹ ਭਾਈ, ਹਾਂ ਉਹ ਸਕੂਲ ਉਹ ਵੇਲਾ ਉਹ ਤੇ ਹੋਰ ਕੋਈ ਗੱਲਬਾਤ ਫਿਰ?
ਹਾਂ ਦੱਸ ਕੀ ਸੁਣਨਾ, ਹੱਡ ਬੀਤੀ ਕਿ ਜੱਗ ਬੀਤੀ?
ਬਸ ਤੂੰ ਜੱਗ ਬੀਤੀ ਸੁਣਾ, ਹੱਡ ਬੀਤੀ ਤੂੰ।
ਜੱਗ ਦਾ ਕੁੱਤਾ ਭੌਂਕਦਾ ਬਥੇਰਾ ਕੁਛ, ਉਹਨਾਂ ਦੀ ਕੀ ਸੁਣਨੀ, ਤੂੰ ਹੱਡ ਬੀਤੀ ਸੁਣਾ।
ਚਲ ਹੱਡ ਬੀਤੀ ਸੁਣਾ ਦੇ।
ਹੱਡ ਬੀਤੀ, ਹੱਡ ਬੀਤੀ ਕੀ, ਬਸ ਤੇਜ਼ੀ ਆ ਗਈ ਆ, ਜਿਨ੍ਹਾਂ ਨੇ ਵੇਚ ਲਏ ਉਹ ਪਛਤਾਉਣਗੇ, ਜਿਨ੍ਹਾਂ ਕੋਲੇ ਰਹਿ ਗਏ ਉਹ ਗੁਣ ਗਾਉਣਗੇ।
ਹਾਂ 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 ਹਾਂ, ਗੁਣ ਗਾਉਣਗੇ। ਜੇ ਹੁਣ ਅੱਗੇ ਅੱਗੇ ਬਾਜ਼ਾਰ ਚੱਲੂਗਾ ਬਾਈ ਹਨਾ,
ਠੀਕ ਆ, ਹੁਣ ਬਸ ਜਿੱਦੇ ਕਣਕ ਓਰਿਆਂ ਚ ਬਾਹਰ ਨਿਕਲ ਆਈ ਨਾ, ਕਣਕ ਤੈਨੂੰ ਗਾਂ ਮਿਲੇ ਨਾ ਤੈਨੂੰ ਮੱਝ ਮਿਲੇ।
ਨਾ ਤੈਨੂੰ ਮੱਝ ਮਿਲੇ। ਵਾਕਈ ਗੱਲ ਇਹ ਸੱਚੀ ਆ ਬਾਈ।
ਜਿੱਦੇ ਸਰੋਂ ਨੂੰ ਦਾਤੀ ਪੈ ਗਈ ਉਹਦੇ ਫੇਰ ਮੰਦਾ।
ਹਾਂ, ਉਦੋਂ ਫਿਰ ਮੰਦਾ, ਜਦੋਂ ਸਰੋਂ ਨੂੰ ਦਾਤੀ ਲੱਗ ਗਈ ਹੈ
ਬਸ ਹਾਂ, ਜਿੱਦੇ ਸਰੋਂ ਵੱਢੀ ਜਾਂਦਾ ਕੋਈ ਦੇਖ ਗਿਆ ਤੈਨੂੰ ਉਹਦੇ ਮੰਦਾ।
ਉਦੋਂ ਬਾਅਦ ਮੰਦਾ ਆ ਜਾਊਗਾ।
ਬਸ ਜਿੱਦੇ ਕਣਕ ਓਰਿਆਂ ਚ, ਕਿਉਂ ਤੇਰੇ ਵਰਗਾ ਵਿਹਲਾ ਹੁੰਦਾ ਕਹਿ ਦਿੰਦਾ ਆਪਾਂ ਵੀ ਵਪਾਰ ਕਰੀਏ, ਜਣਾ ਖਣਾ ਹੀ ਮੇਰੇ ਵਰਗਾ ਵਪਾਰੀ ਬਣ ਜਾਂਦਾ।
ਹਾਂ ਹੂੰ ਹੂੰ ਹਰ ਇੱਕ ਬੰਦੇ 50,000 ਰੁਪਏ ਪਾ ਕੇ ਤੁਰ ਪੈਂਦਾ ਅਗਲੇ।
ਬਸ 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 ਮੈਂ ਕਹਿੰਦਾ ਤੂੰ ਦੇਖੀ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਚੜ ਜਾਣੇ ਆ।
ਹੁਣ ਅਗਲੇ ਮਹੀਨੇ ਨਵੇਂ ਬੰਦੇ ਬਹੁਤ ਪੈਦਾ ਹੋਣ। ਹਾਂ
ਜਿਹਦੇ ਘਰੇ ਪਿਆ ਹੋਇਆ ਲੱਖ ਰੁਪਈਆ ਉਹਨੇ ਕਹਿਣਾ ਆ ਜਾ ਲੈ ਵਪਾਰ ਕਰਦੇ ਆ।
ਹਾਂ ਚੱਲ
ਵਪਾਰੀ ਤੋਂ ਵਪਾਰੀ ਨਹੀਂ ਖਰੀਦੀ ਜਾਣੀਆਂ ਹੁਣ ਨੱਪੀ ਤਰੀ ਤੇ ਡੂੜ।
ਹਾਂ, ਨੱਪੀ ਗਿੱਲੀ ਜਾਣੀ ਹੈ ਨਾ। ਹੁਣ ਤਗੜਾ ਤਗੜਾ ਹੋ ਰਹੀ ਹੈ ਨਾ, ਤੂੰ ਵੀ ਤਗੜਾ ਹੋ ਜਾ।
ਹਾਂ ਬਸ ਬਸ ਨਹਾ ਨੂੰ ਲੋਕ ਰਾਂ।
ਹੈਂ, ਤੱਤੇ ਪਾਣੀ ਨਾਲ ਠੰਡੇ ਨਹੀਂ, ਠੰਡੇ ਨਾਲ ਨਹਾਈਏ ਫਿਰ ਗੱਲ।
ਹਾਂ ਲੈ ਪੈਸੇ ਪਵਾ ਲਓ।
ਪੈਸੇ ਪਾ ਦੇ ਯਾਰ।
ਚਲ ਆਜੋ ਸੱਜਣੋ, ਹੁਣ ਮਿਲਦੇ ਆਂ ਆਪਾਂ ਚੂੜ ਚੱਕ ਪਿੰਡ ਦੇ ਵਿੱਚ ਤੇ ਵੀਡੀਓ ਕਰ ਦਿਓ ਸ਼ੇਅਰ।
ਹਾਂ,
ਆਪਾਂ ਤੜਕੇ ਦੇ ਸ਼ੇਅਰ ਹੀ ਕਰਾਉਣੀ ਅੱਜ ਵੀਡੀਓ, ਐ ਕਰੀ ਵੀਡੀਓ ਸ਼ੇਅਰ ਕਰਾਉਣੀ ਅੱਜ।
ਪਹਿਲਾ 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 ਵਲੌਗ ਆ ਬਾਈ, ਜੇ ਕੋਈ ਗਲਤ ਹੋਇਆ ਬਾ ਅੱਗੇ ਅੱਗੇ ਵਲੌਗ ਵਾਧੂ ਦੇਖਣ ਨੂੰ ਮਿਲਣਗੇ, ਕੁਝ ਨਵਾਂ ਮਿਲੂਗਾ।
ਨਹੀਂ, ਹੁਣ ਤੈਨੂੰ ਬਣਾ ਕੇ ਦੇ ਦਿਆ ਕਰੂੰ ਬਲੌਗ ਜਿੱਦੇ ਆਇਆ ਕਰੇਗਾ, ਆਪਾਂ ਚੋਟੀ ਦਾ ਬਲੌਗ ਬਣਾ ਦਿਆ ਕਰਾਂਗੇ ਤੇਰਾ।
ਹਾਂ, ਕੁਝ ਨਵਾਂ ਸਿੱਖਣ ਨੂੰ ਮਿਲੂਗਾ ਆਪਾਂ। ਹਾਂ, ਚੋਟੀ ਦਾ ਵਲੌਗ ਬਣਾਇਆ ਕਰਾਂਗੇ ਮੈਂ ਬਾਈ। ਤੇ ਆਹ ਬਾਈ ਬੰਦਾ ਬੜਾ ਘੈਂਟ ਆ ਸਾਡਾ ਵੀਰੇ ਹਰਪ੍ਰੀਤ, ਉਰੇ ਆਈ ਬਾਈ ਯਾਰ, ਉਰੇ ਆਈ ਬਾਈ, ਸਿਆਣਾ ਬਣ ਜਾ, ਉਰੇ ਆ ਮੇਰੇ ਕੋਲ ਨੇੜੇ ਤਾਂ ਆ ਜਾ ਬਾਈ। ਹਾਂ ਵੀਰੇ, ਇੱਕ ਗੱਲ ਹਾਂ, ਆਹ ਵਾਲ ਜਿਹੜੇ ਤੂੰ ਛੱਲੇ ਵਾਲੇ ਬਣਾਏ, ਤੇਰੇ ਬਣੇ ਬਣਾਏ ਆ, ਇਹ ਕਿ ਬਣਵਾਏ ਸੀ?
ਵਾਲ ਛੱਲਿਆਂ ਵਾਲੇ ਬਣੇ ਬਣਾਏ ਆਏ ਆ ਕਿ ਬਣਵਾਏ ਸੀ?
ਨਹੀਂ, ਇਹ ਤਾਂ ਬਣੀ ਆ।
ਬਣੇ ਕੰਪਨੀ ਨੂੰ ਰਿਲੀਜ਼ ਹੋਈ ਸੀ।
ਕੰਪਨੀ ਰਿਲੀਜ਼।
ਇਹ ਕੰਪਨੀ ਵੇਟਡ ਆ,
ਹਾਂ,
ਅੱਛਾ, ਇਹ ਕਿਹੜੀ ਕੰਪਨੀ ਦੇ ਸੀਗੇ?
ਗੱਡੀਆਂ ਦੀ ਚੇਸੀ ਵਾਂਗੂ ਕੰਪਨੀ ਫਿਟਡ ਆ।
ਇਹ ਖਕਰਾਣੇ ਤੋਂ ਕੰਪਨੀ।
ਹਾਂ, ਖਖਰਾਣਾ ਕੰਪਨੀ, ਠੀਕ ਹੈ ਬਾਈ, ਖਖਰਾਣਾ ਕੰਪਨੀ ਦਾ ਗੱਭਰੂ ਆ ਇਹ ਕੰਮ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਮੱਝਾਂ, ਕੱਟੀਆਂ, ਝੋਟੀਆਂ ਇਹ ਵੀ ਇਸੇ ਬ੍ਰਾਂਡ ਦੇ ਵਿੱਚ ਹੀ ਹਾਜ਼ਰ ਕਰਾਂਗੇ ਤੁਹਾਡੇ।
ਨਹੀਂ, ਇਹ ਮਿਹਨਤੀ ਬੰਦਾ ਬਾਈ ਇਹ।
ਹਾਂ, ਇੱਕ ਗੱਲ ਆ ਬਾਈ, ਬੰਦਾ ਬਹੁਤ ਮਿਹਨਤੀ ਆ, ਸੱਚੀ ਗੱਲ ਆ ਯਾਰ। ਇਹਦੇ ਵਿੱਚ ਕੋਈ ਇਹਦੀ ਵਡਿਆਈ ਨਹੀਂ ਮਾਰਦੇ, ਭੈਣ ਹੱਸਦੀ ਫਿਰਦੀ ਪਾਸੇ, ਮੇਰੇ ਘਰ ਵਾਲੇ ਨੂੰ ਤੜਿਆਈ ਜਾਂਦੇ ਆ, ਪਰ ਨਹੀਂ, ਅਸੀਂ ਬਾਈ ਸੱਚੀ ਗੱਲ ਦੱਸੀ ਆ ਬਾਈ, ਬੰਦਾ ਵਾਕਈ ਇਹ ਮਿਹਨਤੀ ਆ ਸਾਡਾ ਬਾਈ। ਜਿਉਂਦਾ ਰਹੇ ਬਾਈ, ਲਾਈਕ ਕਰ ਦੇ ਕਿ ਸ਼ੇਅਰ ਕਰ ਦੇ।
ਓਕੇ ਬਾਈ, ਸ਼ੇਅਰ ਕਰ ਦਿਓ ਬਾਈ ਜਰੂਰ ਵੀਡੀਓ।
ਹਾਂ, ਤੇ ਤੁਹਾਡੇ ਬੰਦੇ ਜਿਹੜੇ ਬਾਈ ਗੱਡੀਆਂ ਵਾਲੇ, ਉਹ ਵੀ ਕਹਿਣ ਵੀ ਬਾਈ ਉਹ ਵੇਖਿਆ ਕਰੋ ਵੱਧ ਤੋਂ ਵੱਧ।
ਹਾਂ ਬਾਈ, ਵੇਖਦੇ ਆ ਵੀਡੀਓ ਤੇਰੀਆਂ ਸਾਰੇ।
ਮੈਂ ਬਾਹਲੇ ਪੈਸੇ ਤਾਂ ਨਹੀਂ ਨਾ ਲੈਂਦਾ ਵੀਡੀਓ ਤੇ?
ਨਹੀਂ ਬਾਈ, ਜੈ ਜੈ।
ਜਾਇਜ਼ ਲੈਂਦਾ ਨਾ? ਹਾਂ, ਠੀਕ
ਲਓ ਵੀ ਸੱਜਣੋ, ਪਿੰਡ ਚੂੜ ਚੱਕ ਜ਼ਿਲ੍ਹੇ ਮੋਗੇ ਦੇ ਵਿੱਚੋਂ ਨੇੜੇ ਸ਼ਹਿਰ ਜਗਰਾਉਂ ਆਪਾਂ ਵੀਡੀਓ ਕਵਰ ਕਰ ਲਈ ਆ ਸੱਜਣੋ।
ਆ ਪਿਆ ਟਰੈਕਟਰ।
ਵੈੜ ਦੀ ਬਹੁਤ ਟੌਪ ਕਲਾਸ ਵੈੜ ਕਵਰ ਕੀਤੀ ਆ, ਤਾਜੀ ਸੂਈ ਆ, ਮਗਰ ਵੱਛੀ, ਬਿਲਕੁਲ ਜਾਇਜ਼ ਭਾਅ ਦੇ ਵਿੱਚ ਘਰੇਲੂ ਪਰਿਵਾਰ ਦੇ ਕੋਲੋਂ ਕੀਤੀ ਆ ਸੱਜਣੋ।
ਹਾਂ,
30-32 ਲੀਟਰ ਵਾਲੀ ਵੈੜ ਆ, ਵੱਡੀ ਵੈੜ। ਉਹ ਵੈੜ ਦੀ ਵੀਡੀਓ ਕਰਕੇ ਤੇ ਸੱਜਣੋ ਹੁਣ ਆਪਾਂ ਘਰ ਨੂੰ ਖਿੱਚਤੀ ਆ ਗੱਡੀ। ਵਾਹਿਗੁਰੂ ਮਿਹਰ ਕਰੇ ਹੌਲੀ, ਇਸ ਟਾਈਮ ਅਸੀਂ ਬਿਲਕੁਲ ਹੌਲੀ ਜਾਂਦੇ ਨੇ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਕੀ ਰਾਹ ਦੇ ਵਿੱਚ ਕੋਈ ਰੋਮਾਂਚਕ ਪਲ ਆਇਆ ਤੇ ਆਪਾਂ ਜ਼ਰੂਰ ਦਿਖਾਵਾਂਗੇ ਮੇਰੇ ਵੀਰ। ਵੀਡੀਓ ਜ਼ਰੂਰ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ ਤੇ ਆਪਣਾ ਪਹਿਲਾ ਵਲੌਗ ਆ, ਸ਼ੇਅਰ ਕਰਨ ਵਾਲੀ ਤਾਂ ਧੁੱਕੀ ਠਾ ਦਿਓ ਸੱਜਣੋ।
ਜੁੜੇ ਰਹੋ। ਪਹਿਲਾ ਵਲੋਗ,
ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ ਵੀਡੀਓ ਸ਼ੇਅਰ ਕਰ ਦਿਓ
ਅੱਗੇ ਅੱਗੇ ਰੋਮਾਂਚਕ ਆਪਾਂ ਜਿਹੜਾ ਦਿਖਾਵਾਂ ਕਰਾਂਗੇ
ਤੇ ਅੱਗੇ ਅੱਗੇ ਆਪਾਂ ਹੋਰ ਵੀ ਬਹੁਤ ਸੋਹਣੇ ਸੋਹਣੇ ਪਲ, ਬਹੁਤ ਸੋਹਣੀਆਂ ਸੋਹਣੀਆਂ ਮੈਮਰੀਜ਼ ਤੁਹਾਡੇ ਵਾਸਤੇ ਕਵਰ ਕਰਕੇ ਲਿਆਵਾਂਗੇ ਸੱਜਣੋ। ਤੇ ਗੁੱਡ ਨਾਈਟ ਸੱਜਣੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਵੀਡੀਓ।
ਧੰਨਵਾਦ।
ਲਓ ਜੀ, ਆਪਾਂ ਕੰਮ ਨਿਬੇੜ ਕੇ ਚੂੜ ਚੱਕ ਤੋਂ ਮੋਗੇ ਆ ਗਏ ਸੀ ਤੇ ਮੋਗੇ ਆ ਕੇ ਲੱਗੀ ਸੀ ਥੋੜੀ ਜੀ ਭੁੱਖ। ਵੈਸੇ ਤਾਂ ਸਾਨੂੰ ਸਾਰੇ ਕਹਿੰਦੇ ਤੁਸੀਂ ਮੋਟੇ ਹੋ ਗਏ, ਮੋਟੇ ਹੋ ਗਏ, ਪਰ ਕਰੀਏ ਕੀ ਵੀ ਭੁੱਖ ਲੱਗ ਜਾਂਦੀ ਹੈ ਫਿਰ ਉਦੋਂ ਇਹ ਚੀਜ਼ ਥੋੜੀ ਜੀ ਵੱਧ ਖਾਣ ਨੂੰ ਹੁੰਦੇ ਆ, ਫਿਰ ਇਹ ਖਾ ਲਈਦੇ। ਪਰ ਵੈਸੇ ਅਸੀਂ ਬਾਹਲਾ ਨਹੀਂ ਖਾਂਦੇ। ਆਹ ਵੇਖ ਲਓ ਵੀ ਆਲੂ ਫਰਾਈ ਖਾ ਲਿਆ ਤੇ ਬਾਕੀ ਬਸ ਇਹ ਚੀਜ਼ਾਂ ਹੀ ਖਾ ਕੇ ਤੇ ਅਸੀਂ ਹੁਣ ਅੱਗੇ ਨੂੰ ਆਪਦਾ ਵੱਧ ਜਾਂਗੇ ਥੋੜਾ ਜਿਹਾ। ਤੇ ਆਹ ਬਾਈ ਯਾਰ ਤੋਂ ਖਾਦੇ ਆਪਾਂ ਬਾਈ, ਕਿਹੜੇ ਵੱਜਦੇ ਦੀਪੇ ਬੱਸ ਵਾਲੇ ਬਾਈ, ਬਹੁਤ ਘੈਂਟ ਚੀਜ਼ ਬਣਾਉਂਦੇ ਹਨਾ।
ਟੇਸਟ ਬੇ ਵਾਲੇ ਭਰਾ ਸਾਡੇ ਬੱਸ ਆ ਬਈ, ਇਹਨਾਂ ਦਾ ਖੜਦੇ ਆ। ਜਦੋਂ ਤੁਸੀਂ ਜਗਰਾਉਂ ਵਾਲੇ ਪਾਸੇ ਆ ਕੇ ਥੋੜਾ ਜਿਹਾ ਮੋਗੇ ਦੇ ਵਿੱਚ ਐਂਟਰੀ ਜੇ ਕਰਕੇ ਵਿਚਾਲੇ ਜੇ ਸੈਂਟਰ ਜਾਂ ਵਿਚਾਲਾ ਜਾ ਹਨਾ ਬਈ, ਸੈਂਟਰ ਜੇ ਦੇ ਵਿਚਾਲੇ ਜੇ ਆ ਕੇ ਖੜ ਜੂਗੇ। ਥਾਂ ਵੀ ਬਹੁਤ ਖੁੱਲੀ ਗੱਡੀ ਗੁੱਡੀ ਡੱਕਣ ਨੂੰ ਬਾਈਆਂ ਦੀ, ਤੇ ਇਹਨਾਂ ਭਰਾਵਾਂ ਦੇ ਕੋਲੋਂ ਚੀਜ਼ ਹੀ ਖਾ ਲਈਦੀ ਆ ਜਦੋਂ ਕਦੇ ਖਾਈਦੀ ਆ। ਤੇ ਆਜੋ ਚੱਲਦੇ ਆ ਹੁਣ ਆਪਾਂ ਇਹ ਖਾਣ ਤੋਂ ਬਾਅਦ ਫਿਰ ਪਿੰਡ ਵਾਲੇ ਪਾਸੇ ਨੂੰ ਰਵਾਨਾ ਹੁੰਨੇ ਆ, ਤੇ ਅੱਜ ਦੇ ਦਿਨ ਦਾ ਆਪਾਂ ਵਲੌਗ ਦਾ ਜਿਹੜਾ ਐਂਡ ਘਰੇ ਜਾ ਕੇ ਕਰਦੇ ਆ। ਆਓ ਚੱਲਦੇ ਆ ਘਰਾਂ ਨੂੰ।
ਲਓ ਵੀ ਸੱਜਣੋ, ਅੱਜ ਦਿਨ ਵੀਰਵਾਰ ਸੀਗਾ ਤੇ ਆਪਾਂ ਘਰੇ ਪਹੁੰਚ ਕੇ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕ ਕੇ ਵਲੌਗ the and ਕਰਦੇ ਆਂ ਸੱਜਣੋ। ਨਾਲ ਆਪਣੇ ਆਇਆ ਹੋਇਆ ਸੀ ਨਿਮਰਤ। ਨਹੀਂ ਤਾਂ ਬਾਬਾ ਜੀ ਨੂੰ ਜੈ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਕਹਿ ਲਾਈਕ ਫੋਲੋ ਕਰ ਦਿਓ, thank you, bye bye ਕਰ ਦਿਓ, ਬਾਏ ਬਾਏ।